ਦੋਸਤੋ ਆ ਬਾਪੂ ਦੀਆਂ ਗੱਲਾਂ ਸੁਣ ਕੇ ਜਾਂ ਦੇਖੇ ਤੇ ਨਾ ਰਹੇ ਜੋ ਕਿ ਅਗਰ ਕਿਸਾਨਾਂ ਦੀ ਅੱਜ ਤੁਸੀਂ ਫਸਲ ਮਾਰਤੀ ਨਾ ਜੇ ਬੜਾ ਇਹਨਾਂ ਦਾ ਦਿਮਾਗ ਐਂ ਘੁੰਮ ਗਿਆ ਤੇ ਜੇ ਹੜਾਂ ਨਾਲ ਮਰੀ ਫਿਰ ਵੀ ਤਾਂ ਸਿਰੇ ਹੀ ਹੈ ਨਾ ਤੇ ਆਪਾਂ ਇੱਕ ਸਾਲ ਡੇਢ ਸਾਲ ਬੀਜਦੇ ਹੀ ਨਹੀਂ ਤੇ ਵਿੱਚ ਡੇਢ ਸਾਲ ਫਸਲ ਨਾ ਨਾ ਬੀਜੀ ਫਿਰ ਅੰਦਾਜ਼ਾ ਲਾਇਓ ਤੁਹਾਡੀ ਜਿਹੜੀ ਫੂਡ ਸਿਕਿਉਰਿਟੀ ਦਾ ਕੀ ਬਣੇਗਾ ਪੰਜਾਬ ਤੇ ਹਰਿਆਣਾ ਹੀ ਆ ਜਿਹੜਾ ਤੁਹਾਨੂੰ ਅਨਾਜ ਪੂਰਾ ਕਰਕੇ ਦਿੰਦਾ ਔਰ ਇਹਨਾਂ ਲੋਕਾਂ ਨੂੰ ਕਿਸਾਨਾਂ ਨੂੰ ਤੁਸੀਂ ਕਿ ਸਿਆਰੇ ਬਣਾਉਣ ਦੇ ਤੁਰੇ ਹੋ ਹੋ ਅਗਲੀ ਗੱਲ ਮੈਂ ਇਹ ਵੀ ਕਹਿਣੀ ਚਾਹਣਾ ਹੈ ਕਿ ਤੁਹਾਡੀਆਂ ਸਰਹੱਦਾਂ ਦੇ ਜਿਹੜਾ ਤੁਸੀਂ ਆਮ ਦੀ ਨੀਂਦ ਸੌਣੇ ਹੋ ਨਾ ਸਰਹੱਦਾਂ ਤੇ ਖੜਾ ਹਰ ਜਵਾਨ ਜਿਹੜਾ ਗੋਲੀ ਦੇ ਸਾਹਮਣੇ ਖੜਾ ਉਹ ਸਾਡਾ ਹੈ ਭਲੇਖੇ ਚ ਨਾ ਰਹਜਿਓ ਉਹ ਕਿਸੇ ਡਾਨੀ ਦਾ ਪੁੱਤ ਨਹੀਂ ਖੜਾ ਕਿਸੇ ਪੋਲਿਟਿਕਲ ਲੀਡਰ ਦਾ ਪੁੱਤ ਨਹੀਂ ਖੜਾ ਕਿਸੇ ਅਫਸਰ ਦਾ ਪੁੱਤ ਨਹੀਂ ਖੜਾ ਉੱਤੇ ਸਾਡੇ ਖੜੇ ਨੇ ਕਿਸਾਨ ਤੇ ਮਜ਼ਦੂਰ ਦੇ ਜੇ ਭਲਾ ਉਹਨਾਂ ਦੇ ਮਨ ਚ ਵੀ ਇਹ ਗੱਲ ਆ ਗਈ ਕਿ ਜੇ ਸਾਡਿਆਂ ਨੂੰ ਤੁਸੀਂ ਮਾਰਨ ਤੁਰ ਪਏ ਹੋ ਅਸੀਂ ਤੁਹਾਡੀ ਨੌਕਰੀ ਤੋਂ ਕੀ ਲੈਣਾ ਬਈ ਅਗਰ ਉਹਨਾਂ ਨੇ ਲੱਤ ਮਾਰ ਕੇ ਬਾਹਰ ਨਿਕਲਿਆ ਤੇ ਤੁਸੀਂ ਅੰਦਾਜ਼ਾ ਲਾਓ ਤੁਹਾਡਾ ਹਾਲ ਕੀ ਹੋਣਾ ਤੁਸੀਂ ਦੇਸ਼ ਦਾ ਬੇੜਾ ਕਰਕ ਕਰਨ ਵਾਲਿਆਂ ਵਾਲਿਆਂ ਵਿੱਚ ਖੜੇ ਹੋ ਜਾਓਗੇ ਥੋ ਇਸ ਕਰਕੇ ਵਕਤ ਆ ਕਿਸਾਨਾਂ ਦੀ ਬਾਹ ਫੜੋ ਜ ਮਦਦ ਦਾ ਨੌਸ ਕਰੇ ਸਰਕਾਰ ਤਾਂ ਕਿ ਸਾਡੇ ਕਿਸਾਨ ਜਿਹੜੇ ਅੱਜ ਐਸ ਹਾਲਾਤ ਦੇ ਵਿੱਚ ਨੇ ਇਹਨਾਂ ਨੂੰ ਮਦਦ ਕੀਤੀ ਜਾ ਸਕੇ ਮੈਂ ਕਿਸਾਨਾਂ ਨੂੰ ਫੇਰ ਬੇਨਤੀ ਕਰਦਾ ਭਰਾਵੋ ਆਪਣੀ ਰਾਖੀ ਆਪ ਕਰਨੀ ਹੈ ਇਹ ਤਾਂ ਪਹਿਰੇ ਦੇਣਾ ਹੀ ਦੇਣਾ ਹੈ ਉਹਨਾਂ ਦਾ ਗਲ ਘੁੱਟਾਂਗੇ ਘਰੇ ਨਹੀਂ ਵੰਦੇ ਟਿੱਕੇ ਇਹ ਤੁਹਾਡੇ ਨਾਲ ਵਾਅਦਾ ਹੈ ਗਲ ਘੁੱਟਾਂਗੇ ਪੰਜਾਬ ਵਾਲਿਆਂ ਦਾ ਵੀ ਘੁੱਟਾਂਗੇ ਕੇਂਦਰ ਵਾਲਿਆਂ ਦਾ ਵੀ ਪੁੱਟਾਂਗੇ ਉਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਘੁੱਟਿਆ ਜਾਣਾ ਹੈ ਗਾਰ ਚ ਖੁੱਬੇ ਗੱਡੇ ਨੂੰ ਸਾਡੇ ਕਿਸਾਨੀ ਦੇ ਗੱਡੇ ਨੂੰ ਆਪਾਂ ਬਾਹਰ ਕੱਢਣਾ ਹੈ ਇਹਨੂੰ ਬਾਹਰ ਕੱਢ ਕੇ ਬਚਾ ਲਈਏ ਉਸ ਤੋਂ ਬਾਅਦ ਜਿਹੜੀ ਅਗਲੀ ਲੜਾਈ ਹੈ ਉਹ ਫਿਰ ਕੇਂਦਰ ਤੇ ਪੰਜਾਬ ਨਾਲ ਜਿਹੜੀ ਲੜਨੀ ਹੈ ਉਹ ਤਕੜੇ ਹੋ ਕੇ ਲੜਾਂਗੇ ਤਾਂ ਸਾਡੇ ਇਹ ਵੀਰਾਂ ਦਾ ਨੁਕਸਾਨ ਹੋਇਆ ਇਹਨਾਂ ਦੇ ਉੱਪਰ ਭਾਈ ਕਿਵੇਂ ਕਰਾਉਣੀ ਆ